ਯਾਰ ਨਿਊ ਬਲੌਗ ਤੇ ਕਰਦੇ ਆਂ ਟਾਇਰ ਅੰਦਰ ਝੋਟੇ ਦੇ ਅੱਜ। ਬਾਹਰ ਨੇਗੇ, ਬਾਹਰੇ ਕੱਢੇ ਸੀ ਉਦੋਂ ਪਹਿਲਾਂ, ਹੁਣ ਅੰਦਰ ਕਰਦੇ ਆਂ। ਵਿਚਾਲੇ ਲਾ ਲਓ,
ਲੋਹੀ ਚੱਕ ਦੂ।
ਦੋਨੇ ਟਾਇਰ ਹੀ ਚੱਕ ਦੂਗਾ।
ਨਾ ਨਾ ਸਿੱਟ ਲਾਂਗੇ।
ਨਾ ਛੱਡਦੇ ਨਹੀਂ ਤੁਸੀਂ, ਵਿਚਾਲੇ ਲਾਓ ਯਾਰ। ਉਦੋਂ ਅਸੀਂ ਵਿਚਾਲੇ ਲਾਏ ਓਏ, ਵਿਚਾਲੇ ਲਾ ਕੇ ਕੱਢਿਆ ਸੀ, ਤੁਸੀਂ ਵਿਚਾਲੇ ਲਾਓ।
ਉਹ ਯਾਰ ਉਹਦੇ ਮਰੀਕ ਡਿੱਗ ਗਿਆ ਸੀ ਉਹ। ਸਾਡੇ ਵਾਲਾ ਦੇਖੀ ਓਏ, ਓਏ ਸਾਡੇ ਵਾਲਾ ਐ ਫੜਿਆ ਖੜਾ ਟਰੈਕਟਰ ਨੂੰ ਕਹਿੰਦਾ ਆ ਗਿਆ ਉਹ ਥੱਲੇ।
ਸੌਖਾ ਲੱਗ ਜੂ, ਇੱਕ ਪਾਸੇ ਲਾ ਲਓ ਪਹਿਲਾਂ। ਇੱਕ ਪਾਸੇ ਲਾ ਲੈਣੇ ਆ, ਇੱਕ ਪਾਸੇ ਸੌਖਾ ਨਿਕਲੂ।
ਹੂੰ ਇੱਕ ਪਾਸੇ ਲਾ।
ਹਾਂ
ਹਟ ਜਾ ਹਟ ਜਾ ਹਟ ਜਾ, ਥੋੜਾ ਪਾਈ। ਚੱਲ ਚੱਲ, ਬਸ ਰੋਕ ਦੇ।
ਉਹਦਾ ਉੱਤੇ ਹੀ ਬਣਾਈ ਜਾਂਦਾ।
ਉੱਤੇ ਹੋਣਾ ਨਾ ਸਾਡੀ ਬਣਾਈ ਆ।
ਨਾ ਬੱਤੀ ਪਾ
ਲੱਗ ਲੱਗ ਗਿਆ ਦੇਖੋ।
ਉਹ ਸੇਵਕਾ
ਹਾਂ, ਚੱਲ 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 ਚੱਲ, ਟਾਇਰ ਲੱਗ ਨਹੀਂ ਚੱਕ ਦੇ ਦੇ।
ਆ
ਖੁੱਲ ਗਿਆ, ਪਰ ਭਰ ਜਾਂਦੇ ਆ।
ਮੈਂ ਚੜਾ ਦਿੰਦਾ ਤੁਹਾਨੂੰ
ਹੁਣ ਸਿੱਧੀ ਹੋ ਗਈ, ਹੁਣ ਨਹੀਂ
ਹਾਂ
ਮੈਂ ਕਿਹਾ ਬਾਰੇ ਮੈਂ ਸਿੱਧੀ ਹੋਈ।
ਪਹਿਲਾ ਕਿਹੜਾ ਲੰਘਿਆ, ਪਹਿਲਾ ਕਿਹੜਾ ਲੰਘਿਆ?
ਹਾਂ, ਇੱਕ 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 ਝੂਟਾ ਹੀ ਝਾਲਦਾ, ਇੱਕ ਝੂਟੇ
ਮੈਂ ਡੱਕਰ ਕੇ ਕੱਢਣ ਲੱਗਿਆ, ਇੱਕ ਟਾਇਰ ਤੇ ਭਾਰ ਆ ਗਿਆ।
ਕਿੱਲੀਆਂ ਕੱਢੋ ਸਾਰੀਆਂ ਮੁਦਰੇ, ਕਿੱਲੀਆਂ ਸਾਰੀਆਂ ਇਕੱਠੀਆਂ ਕਰ ਲੈ ਅੰਦਰੋਂ, ਸਾਰੇ ਸਾਰੀਆਂ ਕਿੱਲੀਆਂ ਕੱਢ ਲੈ। ਪਲੇ ਉਹ ਪਲੇਟ ਘਕਾ ਦਾਂਗੇ, ਟਾਇਰ ਉਰੇ ਹੀ ਰੱਖ ਲਿਓ।
ਕਾ ਫਿਰ
ਘਕਾਉਣਾਗਾ ਆਰਡਰ ਕਰਤਾ ਸੀ।
ਹਾਂ, ਜੀ ਬੋਲ
ਐਂ ਕਹਿੰਦਾ ਕਿਸੇ ਦਾ ਮੋਟਾ ਲੈ ਕੇ ਹੋਰ ਪਾਸੇ ਦਾ ਇਹ ਉਹਦਾ ਵੇਚਦਾ ਹੈ, ਕਹਿੰਦਾ ਵੇਚਦਾ। ਮੈਨੂੰ ਲੱਗਦਾ ਫਿਰ ਆ ਗਿਆ ਦੂਏ ਦਾ ਕਿਹੜੀ ਦੀ ਉਹਦਾ ਢਿੱਲਾ ਸੀ।
ਇਹ ਉਹ ਦੇ ਪਤਾ ਲੱਗੂ
ਹਾਂ ਹਾਂ, ਢਿੱਲਾ ਕਿਉਂ ਆ? ਚੱਲ
ਆ ਗਿਆ
ਹਵਾ ਹਵਾ ਦੇ।
ਨਾ ਬਾਬੂ ਆ ਢਿੱਲਾ ਹੋ ਗਿਆ ਲੱਗਾ ਹਲ ਗਰਿੱਲ ਹੋ ਜਾਏ।
ਓਏ, ਗਾਹਾਂ ਲਾ ਦੇ, ਗਾਹਾਂ ਲਾ ਦੇ। ਉਹ ਦੋ ਨਟਾਂ ਦੇ ਪਤਾ ਲੱਗੂ।
ਹੈਲੋ ਗਾਇਸ, ਇਹ ਹੈ ਸਾਡਾ ਨਿਊ ਬਲੌਗ। ਅਸੀਂ ਅੱਜ ਖੋਲ ਰਹੇ ਹਾਂ ਟਰੈਕਟਰ ਦੇ ਟਾਇਰ। ਟਾਇਰ ਖੋਲ ਰਹੇ ਹਾਂ ਵੀਰੇ ਆਪਾਂ ਅੱਜ।
ਹਾਂ, ਟਾਇਰ ਅੰਦਰ ਕਰ ਰਹੇ
ਇਹ ਟਰੈਕਟਰ ਦੇ ਟਾਇਰ ਅੰਦਰ ਕਰ ਰਹੇ ਹਾਂ ਅਸੀਂ। ਇਹ ਸਾਡੇ ਘੋੜੇ ਵੀਰ ਦਾ ਟਰੈਕਟਰ ਆ, ਇੰਨਾ ਟਰੈਕਟਰ ਆ ਇਹ।
ਬਾਜਰੀ ਭਰਨੀ ਆ ਟਾਇਰ ਦੇ ਟਾਇਰਾਂ 'ਚ, ਮੇਲੇ ਤੇ ਚਲਾਉਣਾ
ਕਿਹੜੇ ਮੇਲੇ ਚਲਾਵਾਂ ਫਿਰ?
ਅਗਲੇ ਤੇ, ਅਗਲੇ ਮੇਲੇ ਤੇ ਜਿਹੜਾ ਮਰਜ਼ੀ ਹੋਵੇ,
ਹੈ ਚਲਾਉਣਾ ਪਚਵੰਜਾ ਛੱਡਦੇ ਨਹੀਂ
ਹਟਦੇ ਨਹੀਂ।
ਹੋਰ
ਇਹ ਡਰਾਈਵਰ ਕਿਹੜਾ ਬਣੂਗਾ ਫਿਰ?
ਮੈਂ ਬਣੂ ਹੋਰ
ਆ ਆ ਮੁੰਡਾ ਡਰਾਈਵਰ ਆ ਚੋਟੀ ਦਾ,
ਇਹ ਹੂੰ ਆਪਣੀ ਇੰਟਰੋਡਕਸ਼ਨ ਦੇ ਦਿਓ ਜੀ।
ਇੱਕ ਤਲਾਬ ਵਾਲੇ ਬਿੰਦੇ ਦਾ ਭਾਈ ਆ।
ਫੇਰ ਦੇਣਾ
ਕਤਲੋਰ ਵਾਲੇ ਬੰਦੇ ਦਾ ਭਾਈ।
ਚੱਲ ਬਹੁਤ ਆ ਓਏ।
ਪਈ ਨਹੀਂ।
ਹਾਂ, ਨਹੀਂ ਹੋਇਆ।
ਕੀ ਹੋ ਗਿਆ?
Hello guys, welcome back. ਆ ਸਾਡਾ ਬੰਦਾ ਰਹਿ ਗਿਆ ਸੀ ਜੀ ਇੱਕ, ਇਹ ਰੁੱਸ ਗਿਆ ਸੀ, ਇਹ ਕਹਿੰਦਾ ਤੁਸੀਂ ਮੇਰੀ ਵੀਡੀਓ ਨਹੀਂ ਬਣਾ ਰਹੇ ਹੈਗੇ। ਇਹ ਦੁਬਾਰੇ ਫੇਰ ਖੋਲਣ ਲੱਗ।
ਇਹ ਵੀ ਲੱਗਦਾ ਕਾਮਯਾਬ
ਇਹ ਕਾਮਯਾਬ
ਇਹ ਇਹ ਅਸੀਂ ਨਵਾਂ ਬਲੌਗ ਬਣਾ ਰਹੇ ਹਾਂ, ਅਸੀਂ you
ਨਾ ਪੁਰਾਣਾ।
ਦੁਬਾਰੇ ਬਣਾ ਕੇ ਹੁਣ ਫਾ ਵੱਢੀ ਜਾਂਦਾ ਹੈ।
YouTube ਖੋਲ ਰਹੇ ਹਾਂ ਅਸੀਂ।
ਆਪ ਬਣਾ ਦੇ।
ਹੈਲੋ ਗਾਇਸ, welcome back ਸਾਡੇ ਨਵੇਂ ਬਲੌਗ ਦੇ ਵਿੱਚ। ਅਸੀਂ ਅੱਜ ਟਰੈਕਟਰ ਦੇ ਟਾਇਰ ਖੋਲ ਰਹੇ ਹਾਂ। ਇਹ ਨੇ ਘੋੜਾ ਜੀ ਦੇ, ਦੇਖੋ
ਪਤਾ ਨਹੀਂ ਲੱਗ ਜਾਂਦਾ।
ਕੋਹੜੀ ਦੇ ਗਈ।
ਘੋੜਾ ਜੀ ਦੇ।
ਦੁਬਾਰਾ ਦੁਬਾਰਾ ਬਲੌਗ ਬਣ ਜਾਣੀ। ਮੁੰਡਾ ਬਲੌਗ ਬਣਾਉਣਾ ਸਿੱਖ ਰਿਹਾ, ਤੁਸੀਂ ਦੇਖਿਓ ਬਲੌਗ 'ਚ ਵੀ ਟਰਾਈ ਕਰ ਰਿਹਾ ਦੁਬਾਰਾ ਦੁਬਾਰਾ ਵੀ ਕਿਵੇਂ ਲੱਗਿਆ ਬਲੌਗ। ਜ਼ਰੂਰ ਦੱਸੋ ਕਮੈਂਟ ਕਰਕੇ ਆ ਮੁੰਡੇ ਬਾਰੇ ਵੀ ਬਲੌਗ ਕਿਵੇਂ ਲੱਗਿਆ। ਤੇ ਇਹ ਬਣਾ ਰਿਹਾ ਸੀਗਾ ਬਲੌਗ।
ਕਿੱਧਰ ਨੂੰ ਘੁਮਾ
ਲੈ ਬਾ ਬੇਟ ਚੱਕਣਾ ਆਪਣੇ ਯਾਰ ਮਿੱਤਰ ਦੇ ਘਰੇ ਬੇਟ ਪਿਆ, ਬੇਟ ਲਿਆਉਣੇ ਆ। ਕਿਉਂ ਚਲਾਈਏ ਫਿਰ ਆਪਾਂ?
ਚਲਾਵਾਂ ਬਈ, ਚਲਾਵਾਂ ਪੱਕਾ।
ਪੱਕੀ ਗੱਲ ਆ।
ਵੇਟ ਲਿਆਉਂਦੇ ਆ।
ਮੁੰਡੇ ਆਪਾਂ ਚੱਕ ਲਿਆ ਤੇ ਦੱਸਦੇ ਆਂ ਘਰੇ ਜਾ ਕੇ। ਇੱਧਰ ਬੇਟ ਤੋਂ ਮੁੰਡੇ ਲਾਵਾਂਗੇ ਤੇ ਉਧਰ ਕਸੀ ਜਾਂਦੇ ਆ।
ਹਾਂ, ਤੂੰ ਬਣਾ, ਤੂੰ ਬਲੌਗ ਬਣਾ।
ਉਹਦੇ ਵਾਂਗੂ ਭੈਣ ਚੋਦਾ ਸੀ ਸਿਰੇ ਦਾ।
ਤੂੰ ਬਣਾ, ਤੂੰ ਬਲੌਗ ਬਣਾ।
ਦੇਖ ਨੜ ਤੱਕੀ ਕੀ ਆ ਗਿਆ ਤਾਹਾਂ ਵਾਲਾ ਆ ਹਰੇ ਆ ਗਏ ਉਹ ਸਾਰੇ।
ਤਾਹਾਂ ਵਾਲਾ, ਤਾਹਾਂ ਵਾਲਾ।
ਦੇਖ ਤਾਹਾਂ ਵਾਲੇ ਤੇ ਸੱਟ ਲਾਣਾ, ਖੜ ਜਾਓ ਇੱਕ ਮਿੰਟ, ਓਏ ਇੱਕ ਮਿੰਟ ਸੋਨੂੰ ਨਾ।
ਕਿਹੜਾ ਥੱਲੇ ਵਾਲੇ ਨਟ ਪਾ ਲਾ।
ਅਰੇ ਆੜ ਤੋਂ ਕੀ ਕਰਾਉਣਾ ਤੂੰ? ਸਾਰੇ ਨਟ ਪਾ ਕੇ ਫੇਰ ਹੋਣਗੇ।
ਹਾਂ, ਇੱਧਰ ਹੀ ਆਈ ਜਾਂਦਾ ਓਏ।
ਪੈ ਗਏ ਪੈ ਗਏ ਪੈ ਗਏ।
ਇੱਕ ਪਾਸਾ ਤਾਂ ਕਸਿਆ ਗਿਆ।
ਆ ਰੁਕੇ ਉਹ ਤੋਂ ਖੋਲ ਯਾਰ ਪਹਿਲਾਂ। ਰਾੜ ਛੱਡ, ਰਾੜ ਛੱਡ।
ਤੂੰ ਲੈ ਕੇ ਆਇਆ ਕੋੜੇ
ਤੁਹਾਡੇ ਪਿਓ ਦੀ ਇੰਟਰਵਿਊ ਲੈ ਕੇ ਆ ਰਹੇ ਹਾਂ ਅਸੀਂ।
ਗਾਲਾਂ ਲੈਣੀਆਂ ਨੇ ਵਗ ਜਾ,
ਕੀ ਵਿਚਾਰ ਨੇ?
ਗਾਲਾਂ ਲੈਣੀਆਂ ਨੇ ਵਗ ਜਾ। ਚਾਰੇ ਨਟ ਪੈ ਗਏ। ਹਾਂ ਹਾਂ, ਇੱਕ ਰਹਿ ਗਿਆ।
ਚਾਰੇ ਨੜ ਪੈ ਗਏ।
ਇੱਕੋ ਜਿਹਾ ਕੱਢਣਾ।
ਤੁਹਾਡਾ ਕੀ ਵਿਚਾਰ ਹੈ ਜਿਹੜਾ ਕੰਮ ਕਰ ਰਹੇ ਨੇ?
ਕੰਮ ਦਾ ਵਿਚਾਰ ਠੀਕ ਹੈ, ਇਹ ਮਿਸਤਰੀ ਨੇ ਸਾਰੇ।
ਅੱਛਾ ਜੀ,
ਯਾਰ ਸਿਰੇ ਲੱਗਿਆ ਖੜਾ ਯਾਰ, ਸਿਰੇ ਹੈ।
ਹੈਂ ਨਟ ਹੋਰ ਬਦਲ। ਖੜ ਜੋ ਓਏ, ਬੇੜ ਚੱਕਣੇ ਪੈਣਗੇ।
ਪੱਲੇ ਪਾ ਕੇ ਵੇਟ ਚੱਕ ਲੋ।
ਉਹ
ਕੀ ਹੋ ਗਿਆ ਘੋੜੇ?
ਓਏ ਤੂੰ ਨਹੀਂ ਦੇਖ ਲੈ
ਪਰਾਂ ਹੋ, ਕੀ ਹੋ ਗਿਆ?
ਹੈਂ, ਨਾਟ ਫਸ ਗਿਆ ਇੱਕ।
ਅੱਛਾ, ਨਾਟਕ ਆਸ ਤੂੰ।
ਲੈ ਉਹ ਦੱਸ, ਉਹ ਨਟ ਉੱਤੇ ਪਿਆ ਕਿੱਥੋਂ ਲੈ ਉਹ
ਹੈਲੋ,
ਤੇ ਉਹ ਪਾਨਾ ਲੈ ਇਹਨੂੰ ਅੰਦਰੋਂ ਲੱਗਣ ਵਾਲਾ। ਇਹ ਪਾਨਾ ਲੈ ਇਹਨੂੰ ਅੰਦਰੋਂ ਲੱਗਣ ਵਾਲਾ, ਬਾਹਰੋਂ ਮਸ਼ੀਨ ਨਾਲ ਘਟਾਵਾਂਗੇ।
ਉੱਨੀ ਉੱਨੀ ਬਾਈ ਦਾ, ਉੱਨੀ ਬਾਈ ਦਾ ਲੱਗੂ।
ਇਹਨੂੰ ਉਹ ਗੋਟੀ ਜਿਹੀ ਲੱਗਦੀ ਹੈ, ਦੇਖੀ ਓਏ।
ਉਹ ਗੋਟੀ ਲਾ ਕੇ ਤਾਂ ਦੇਖ ਲਾ, ਚਲਾਈ ਜਾਂਦਾ ਉਹਨੂੰ।
ਸੌ ਰੁਪਈਆ ਗੋਟੀ।
ਹਾਂ, ਇੱਧਰ ਕੀ ਕੀ ਲੈਣਾ, ਕੀ ਕੀ ਮੰਗਦਾ, ਪੁੱਛ ਤਾਂ, ਸਵਾਲ ਤਾਂ ਪੁੱਛ ਕੋਈ, ਫੇਰ ਹੀ ਬਲੌਗ ਬਣੂ।
ਲੱਗੂ।
ਤੁਹਾਡਾ ਕੀ ਵਿਚਾਰ ਆ ਇਹਨਾਂ ਤੇ?
ਵਿਚਾਰ ਤਾਂ ਵੀ ਵਿਹਲੇ ਬੰਦੇ ਇਕੱਠੇ ਹੋਏ ਨੇ, ਕਦੇ ਟਾਇਰ ਅੰਦਰ ਕਰ ਲੈਂਦੇ, ਕਦੇ ਬਾਹਰ ਕਰ ਲੈਂਦੇ ਨੇ। ਹੋਰ ਇਹਨਾਂ ਨੇ ਕੀ ਕਰਨਾ ਹੈ? ਹੋਰ ਵਿਚਾਰ ਲੈਣਾ।
ਆਹ ਰਾੜ ਤੋਂ ਪਤਾ ਨਹੀਂ ਕੀ ਮੰਗਦਾ ਕਦੇ ਰਾੜ ਰੱਖੀ।
ਆ ਰਾੜ ਥਾ ਥੋੜਾ ਟਾਈਮ ਹੀ ਹੈ ਇਹਨਾਂ ਦੇ ਫਾਇਦਾ।
ਤੁਸੀਂ ਰਾ ਤੁਸੀਂ ਤੁਸੀਂ ਰਾੜ ਦੇਣਾ ਚਾਹੁੰਦੇ ਹੋ?
ਨਾ, ਰਾੜ ਦੇਣਾ ਚਾਹੁੰਦਾ ਜੀ, ਲਵਾਂਗੇ ਜੀ ਇਹ।
ਨਾ, ਅਸੀਂ ਨਹੀਂ ਲੈਂਦੇ ਤੁਸੀਂ।
ਮੋਬਾਈਲ ਦੇਣਾ ਬਾਈ।
ਰਾੜ ਲੈਣ ਦੇਣ ਬਾਅਦ ਦੇਣਾ ਚਾਹੁੰਦੇ ਜੀ।
ਉਹ ਮਸ਼ੀਨ ਜੀ ਗੇੜੇ ਦਵਾ ਦੂ, ਬਾਂਹ ਦੇ ਰੁਕਣਾ ਵੀ ਨਹੀਂ।
ਹੈ
ਉਹ ਪਹਿਲਾਂ ਡੱਕ
ਵੀਡੀਓ ਬਣਾ ਓਏ, ਵੀਡੀਓ ਬਣਾ ਸਾਰੇ ਇਹਨੂੰ।
ਅਸੀਂ ਕਿਹੜਾ ਬਾਹਰ ਨੂੰ ਦੇਣੇ ਦਸ ਗਏ।
ਗੁੱਸਾ ਕਰੀ ਜਾਂਦਾ ਉਹ ਇਹਨਾਂ ਉਹ।
ਐਂ ਕੱਸਿਆ ਜਾਊ ਇੱਧਰ ਸੋਨੂੰ ਵੀ ਨਹੀਂ।
ਉਹ ਉਧਰੋਂ ਬੰਦ ਕਰਿਆ ਸੀ ਲੱਗਦਾ। ਨਾ ਨਾ
ਉਹ ਬੰਦਗਵਾ ਐ ਜਾ ਕੇ ਫੜ ਜਾਂਦੇ ਨੇ।
ਮਾੜਾ ਜਿਹਾ ਘੁਮਾ ਕੇ ਦੇਖੀ ਪਹਿਲਾਂ। ਪਹਿਲਾਂ ਵੱਡਾ ਰਾੜ ਚੱਕ ਲਿਆ ਕੇ ਨਾਟਕ ਸੇਵ
ਓਏ
ਉਹ ਉਧਰੋਂ ਹਿੱਲ
ਕਰਿਆ ਕਿਆ ਇਹਨੇ ਖੋਲਤਾ।
ਓਏ, ਪਹਿਲਾਂ ਮਾੜਾ ਜਿਹਾ ਘੁਮਾ ਕੇ ਦੇਖੀ ਥੋੜੇ।
ਮਾੜਾ ਜਿਹਾ
ਉਹ ਕੋੜਿਆ, ਪਹਿਲਾਂ ਮਾੜਾ ਜਿਹਾ ਘੁਮਾ ਕੇ ਦੇਖੀ, ਇਹਦਾ ਰਾੜ ਬਰਬਾਦ।
ਕਿਤੇ ਬਾਂਹ ਜੀ ਛੱਤ ਲਵੇਟ ਗਿਆ।
ਕਿਸੇ ਰਾਤ ਆ ਕੇ ਮੂੰਹ ਤੇ ਵੱਜੇ। ਹੋਰ ਆਈ ਕਹਿਣਾ ਮੈਨੂੰ ਕਰੰਟ ਘੱਟ ਆਉਣ ਲੱਗਿਆ।
ਉਹ ਲਾਈਟ ਹਿਲਦੀ ਆ, ਲਾਈਟ ਹਿੱਲੀ ਜਾਂਦੀ ਆ।
ਕਰੰਟ ਘੱਟ ਆ ਇਹਦੇ ਚ।
ਮਲਾ ਡੱਬਾ ਹਿੱਲ ਗਿਆ ਯਾਰ।
ਦੋਨੇ ਹੱਥਾਂ ਨਾਲ ਫੜ ਲਾ।
ਨਾ ਕਿਹੜੇ ਕਿਹੜੇ ਦਾ
ਦੂਜੀ ਯਾਰ ਨਾ ਯਾਰ ਗੇੜਾ ਪੁੱਠਾ ਕਿੱਧਰ ਨੂੰ ਜਾਊਗਾ ਰਾੜ?
ਖੋਲੀ ਨਾ ਕੋੜੇ।
ਖੁੱਲਣ ਤੋਂ ਲੱਗ ਸੀ ਯਾਰ।
ਨਾ, ਤੇਰੇ ਵਾਲੇ ਪਾਸੇ
ਇਹ ਸਾਡੇ ਨਵੇਂ ਮਿਸਤਰੀ ਜੀ।
ਇਹ ਤੇ ਚੜਦੀ ਨਹੀਂ ਬਈ ਯਾਰ।
ਓਏ ਉਹ ਭੱਜ ਗਿਆ ਉਹ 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 ਖੁੱਲ ਗਿਆ। ਉਹੀ ਕੰਮ ਕਰਤਾ ਨਾ।
ਸੇਵਕਾ ਫੜ ਲੈਣਾ ਯਾਰ।
ਸੋਨੂ ਨੂੰ ਬਿਠਾਓ ਹੋਰ ਦੇ ਹਿਸਾਬ ਤੇ।
ਓਏ ਆ ਅਣਜਾਣ ਬੈਠਾ ਯਾਰ ਉਰੇ।
ਸੋਨੂ ਤੂੰ ਫੜ ਕੇ ਬੈਠੇ
ਜਾਨ ਨਹੀਂ, ਉਹ ਨਿਕਲ ਗਿਆ ਰਾੜ। ਮੈਨੂੰ ਕਹੀ ਤਾਂ ਗਿਆ ਵੀ ਪਹਿਲਾਂ ਮਾੜਾ ਜਿਹਾ ਘੁਮਾ ਕੇ ਦੇਖੀ।
ਇਹ ਭਾਜੀ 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 ਭਾਜੀ
ਜਾਂ ਮਾੜਾ ਜਿਹਾ ਨਹੀਂ ਤਾਂ ਫੜ ਲਿਆ ਸੋਨੂ।
ਮਾੜਾ ਜਿਹਾ ਘੁਮਾ ਕੇ ਦੇਖਣਾ ਜੀ।
ਇਹ ਮਾੜਾ ਜਿਹਾ ਵਾਲਾ ਹੈ ਨਹੀਂ ਇਹ।
ਹੈਂ
ਇਹ ਅੱਗ ਕੱਢਦੇ ਨੇ ਜੀ।
ਕਸਿਆ ਗਿਆ ਬੱਤ ਬੱਤ ਕਰ ਪਹਿਲਾਂ ਯਾਰ, ਟੈਂਪਰੀ ਫੇਰ ਸਿੱਟਤੀ ਯਾਰ।
ਆ ਫੜ, ਇਹਦਾ ਜਮਾ ਸਿਰੇ ਲਾਤਾ। ਓ ਯਾਰ, ਸਾਰੇ ਥੋੜੀ ਕਰਦੇ ਹੁੰਦੇ ਆ। ਜਮਾ ਹੀ ਸਿਰੇ ਲਾਤਾ।
ਉਹ ਕਸੀ ਨਹੀਂ ਓਏ, ਇਹਨੂੰ ਸੋਨੂ ਲਾਟੇ ਲੱਗ ਰਹੀ ਥੋੜਾ ਜਿਹਾ।
ਹਾਂ ਬਾਬਾ,
ਬਾਅਦ ਚ ਰਾੜ ਨਾਲ ਕਸੀ ਦਾ
ਤੇਰਾ ਥੋੜੇ ਥੋੜੇ ਕੱਸ ਲਾ।
ਥੋੜੀਆਂ ਥੋੜੀਆਂ ਚੜਾ ਕੇ ਫੇਰ
ਜੇ ਤੂੜੀਆਂ ਮਾਰਨਗੇ ਤਾਂ ਇਹਨਾਂ ਨਾਲ।
ਹਾਂ
ਲਾਈ ਓਏ, ਲਾ ਲਿਆ
ਹੁੰਦਾ ਯਾਰ ਛੱਡ ਦਾ ਲਾ,
ਨਾ? ਲਾ ਲਿਆ ਓਏ।
ਛੱਡ ਦਾ ਲਾਉਣ ਚੱਲ ਚੱਲ।
ਹੈਂ
ਕੌਣ ਆ? ਹਾਂ,
ਆ ਪੈਰਾਂ ਦੀ ਬਣਾਈ ਜਾਂਦਾ ਓਏ।
ਖੜ ਜਾ, ਲਾ ਕੇ ਰੱਖੇ ਉਹਨੂੰ ਮਾੜਾ ਨੜ ਪੈਰਾਂ ਦੀ ਬਣਾਈ।
ਮੇਰੇ ਫੋਨ ਤੇ ਨਹੀਂ ਲੱਗਿਆ ਫੋਨ। ਫੋਨ ਲਾਈ ਜਾਂਦਾ ਯਾਰ।
ਲੈ ਓਏ ਫੜਾਈ ਥੋੜਾ ਇਹਨੂੰ ਸੱਟ ਲਾ ਕੇ ਆਹ ਟਿੰਬਰੀ ਚਾੜੀ ਹੁਣ।
ਅੱਠ ਲੱਪਾ
ਨਾੜ ਸਲਿੱਪ ਲੈ ਫੜਾ।
ਆ ਚਾੜ ਦੇਣਾ ਯਾਰ।
ਪਹਿਲਾਂ ਹੀ ਲਵੇ ਰੱਖਣੇ।
ਕੋੜੇ ਤੇਰੇ ਬਿਨਾਂ ਨੀ ਕੋਈ ਉਰੇ ਕਰ ਸਕਦਾ।
ਓਏ, ਉਹ ਮੂਰੇ ਟਾਇਰ ਤੇ ਪਿਆ।
ਨਟ ਨਵੇਂ ਪਾਉਣੇ ਸੀ ਯਾਰ ਇਹਨਾਂ ਨੂੰ। ਨਵੇਂ ਪਾਉ, ਨਵੀਆਂ ਟਿੰਬਰੀਆਂ ਪਾਉਣੀਆਂ।
ਆ ਕੱਢ ਲਾ ਮੋਬਾਈਲ ਆਪਦਾ।
ਉਹ ਸਾਰੀ ਫ੍ਰੀ ਕਰਤੇ ਓਏ।
ਆ ਸੀ ਮੰਗ ਰਹੇ।
ਪਾਪਾ ਯਾਰ, ਨਾ ਉਹ ਨਾ ਦੀਆਂ ਚੂੜੀਆਂ ਮਰੀਆਂ ਪਈਆਂ ਨੇ ਯਾਰ।
ਓਏ ਇੱਕ ਨਟ ਦੀ ਉਹ ਆ ਤਿੰਨ ਦਾ ਜਿਹੜਾ।
ਪਾਪਾ, ਮੂਰਲੇ ਦੀਆਂ ਚੂੜੀਆਂ ਮਰੀਆਂ ਪਈਆਂ ਨੇ। ਕਰਤਾ ਫਾਈਨਲ ਤੇ ਵੇਟ ਲਾ ਕੇ ਚਾਰੇ ਓਕੇ ਦੀ ਰਿਪੋਰਟ ਕਰਤਾ। ਬੜਾ ਆਪਣਾ ਪੈਂਤੀ ਝੋਟਾ ਜਿਹੜਾ ਬਕਿਆਊਗਾ। ਵੇਟ ਕਰਦੇ ਆ ਓਕੇ ਜਮਾ ਚਾਰੇ ਵੇਟ ਠੋਕ ਤੇ ਕੰਪਲੀਟ ਆ ਕੰਮ, ਬਸ ਉਧਰ ਰਹਿ ਗਏ ਥੋੜੇ ਜਿਹੇ। ਹੋ ਗਿਆ ਕੰਮ ਤੇ ਖੜਾ ਤੇ ਝੋਟੇ।